ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਗੱਠ ਜੋੜ ਕਰਕੇ ਸਿਰਫ ਔਰ ਸਿਰਫ ਖੈਰਾ ਨੂੰ ਵਰਤ ਰਹੀ ਹੈ ਔਰ ਖੈਰਾ ਤੋਂ ਖੈੜਾ ਚੜਾਉਣਾ ਚਾਹੁੰਦੀ ਹੈ ਇਹ ਬਿਆਨ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਕਿ ਕੱਲ ਜਦੋਂ ਸੁਖਪਾਲ ਖੈਰਾ ਦੀ ਪੇਸ਼ੀ ਹੋਈ ਤਾਂ ਮੈਂ ਜਦੋਂ ਉਹਨਾਂ ਦੀ ਤਸਵੀਰ ਦੇਖੀ ਤਾਂ ਮੈਂ ਪਛਾਣ ਹੀ ਨਹੀਂ ਸਕਿਆ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਾਂਗਰਸ ਪਾਰਟੀ ਦੇ ਉੱਤੇ ਇਹ ਵੀ ਗੱਲ ਕਹੀ ਗਈ ਕਿ ਸਿਰਫ ਔਰ ਸਿਰਫ ਖੈਰਾ ਨੂੰ ਵਰਤਿਆ ਜਾ ਰਿਹਾ ਹੈ ਔਰ ਤੇ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਗੱਠਜੋੜਾ ਜ਼ਰੂਰ ਕਰੇਗੀ ਪਰੰਤੂ ਉਹਨਾਂ ਨੇ ਇਹ ਗੱਲ ਕਹੀ ਤੇ ਇਸ ਗੱਲ ਨਾਲ ਉਹਨਾਂ ਨੇ ਕਿਹਾ ਕਿ ਖੈਰਾ ਨੂੰ ਆਮ ਆਦਮੀ ਪਾਰਟੀ ਨੇ ਵੱਲੋਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕਾਂਗਰਸ ਖੈਰਾ ਨੂੰ ਵਰਤ ਰਹੀ ਹੈ ਇਹ ਬਿਆਨ ਦਿੱਤੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਹੋਰ ਕੀ ਕਹਿਣਾ ਹੈ ਕੱਲ ਇੱਕ ਬੜੀ ਘਟਨਾ ਪੰਜਾਬ ਦੇ ਅੰਦਰ ਘਟੀ ਹੈ ਸਰਦਾਰ ਸੁਖਪਾਲ ਸਿੰਘ ਖੈਰਾ ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਿਡ ਕੇਸ ਦੇ ਅੰਦਰ ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ ਕੱਲ ਜਦੋਂ ਫੋਟੋ ਆਈ ਉਹਨਾਂ ਦੀ ਆਈ ਵਾਸ ਸ਼ੌਕਟ ਸਭ ਮੈਂ ਉਸ ਫੋਟੋ 'ਚ ਦੇਖ ਰਿਹਾ ਸੀ ਮੈਂ ਕਿਹਾ ਖੈਰਾ ਸਾਹਿਬ ਹੈ ਕਿੱਥੇ ਪਛਾਣੇ ਨਹੀਂ ਗਏ ਸੁਨੀਲ ਜਾਖੜ ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਹੈ ਮੇਰੇ ਸਾਥੀ ਰਹੇ ਹੈ ਮੇਰਾ ਬੜਾ ਅੱਛਾ ਸੰਬੰਧ ਹੈ ਪਛਾਣਨਾ ਤਾਂ ਮੰਨੂ ਵੀ ਚਾਹੀਦਾ ਸੀ ਪਰ ਮੰਨੂ ਲੱਗਦਾ ਹੈ ਖੈਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ ਕਾਂਗਰਸ ਪਾਰਟੀ ਆ ਭੁੱਲ ਗਈ ਖੈਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ ਉਹ इंडियन इंडियन नेशनल कांग्रेस ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ ਹੁਣ ਤਾਈ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ ਪਾਰਟੀ ਹਾਈ ਕਮਾਂਡ ఏਸੀਸੀ ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ ਮੈਨੂੰ ਸਮਝ ਆਂਦੀ ਸੀ ਵੀ ਉਹ ਡਰਗ ਰਿਲੇਟਿਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ ਕਿਉਂਕਿ ਉਹਨਾਂ ਨੇ ਸ਼ਾਇਦ ਆ ਵੀ ਗੌਰ ਕਰ ਲਿਆਣਾ ਵੀ ਆ ਕੇਸ ਤਾਂ ਪੁਰਾਣਾ ਹੈ 15 ਦਾ ਹੈ ਇਟ ਮੇ ਨਾਟ ਬੀ ਵੈਂਡੇਟਾ ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ ਪਰ ਕੱਲ ਜਦੋਂ ਸਰੇ ਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜਿਆ ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਤੇ ਉਹਨੂੰ ਬੇਲ ਦਿੰਦੇ ਐ ਤੇ ਉਹ ਬੇਲ ਉਥੋਂ ਕਚਹਿਰੀ ਚੋਂ ਬਾਹਰ ਨਿਕਲ ਤੋ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ ਇੱਕ ਫਰਜੀ ਟੋਟਲ ਫੈਬ੍ਰିକੇਟਡ ਟੋਟਲ ਬੋਗਸ ਫੈਬ੍ਰିକੇਟਡ ਬਿਨ ਟੋਟਲ ਬੋਗਸ ਕੇਸ ਦੇ ਅੰਦਰ ਫੜ ਕੇ ਫੇਰ ਤਰ ਲੈਂਦੇ ਆ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ ਜਿਹੜੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਹੈ ਜੀ ਸਮਨ ਬੜੇ ਨਜਾਇਜ਼ ਆ ਆ ਕੀ ਹੋਇਆ ਨਜਾਇਜ਼ ਹੈ ਜਾਇਜ਼ ਹੈ ਆ ਜਾਇਆ ਜਾਇਕ ਨਜਾਇਜ਼ ਹੋਇਆ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ ਪਰ ਸੁਨੀਲ ਕੌਣ ਹੁੰਦਾ ਬੋਲਣ ਵਾਲਾ ਮੈਂ ਤਾਂ ਆ ਪੁੱਛਣਾ ਚਾਹਨਾ ਸਾਬ ਵੀ ਕੇ ਆਈ ਸੀ ਸੀ ਆ ਜਿਹੜੇ ਲੀਡਰ ਹੈ ਕਾਂਗਰਸ ਦੇ ਨੈਸ਼ਨਲ ਲੈਵਲ ਦੇ ਲੀਡਰ ਹੈ ਉਹ ਭੁੱਲ ਗਏ ਤਿੰਨ ਮਹੀਨਿਆਂ ਚ ਵੀ ਖੇੜਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਅਧਿਸ਼ੀ ਬਣੇ ਬੈਠੇ ਐ ਛੜਤਾ ਉਹਨਾਂ ਨੇ ਬੇਡੀਆਂ ਦੇ ਹਵਾਲੇ ਕਰਤਾ ਵੀ ਆ ਲਓ ਜੀ ਖਾ ਲਓ ਤੁਸੀਂ ਨੋਚ ਲਓ ਵੱਢ ਲਓ ਇਹਨੂੰ ਚੱਕ ਵੱਢ ਲਓ ਕੋਈ ਬੋਲਦਾ ਹੀ ਨਹੀਂ ਸਾਬ ਅਗਰ ਜਿਹੜੇ ਆਦਮੀ ਵਰਕਰ ਦਾ ਕੀ ਬਾਪ ਫੜੂਗੀ ਆਪਣੀ ਕਾਂਗਰਸ ਪਾਰਟੀ ਕਿਵੇਂ ਕਿਸੇ ਵਰਕਰ ਦੀ ਬਾਪ ਫੜੂਗੀ ਕਿਹੜੇ ਮੂੰਹ ਨਾਲ ਆ ਕੇ ਦਵਿੰਦਰ ਮੈਨੂੰ ਤਾਂ ਆ ਵੀ ਸ਼ੱਕ ਹੈ ਕਿ ਹਲ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਆ ਜਿਹਨੂੰ ਇਨਚਾਰਜ ਲਾਇਆ ਹੈ ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੀ ਇੰਚ ਮਿਲਣ ਵੀ ਨਾ ਉਹਨਾਂ ਨੂੰ ਕਿਉਂਕਿ ਇਹਨਾਂ ਦਾ ਅਸਾ ਨਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ ਲੀਡਰਸ਼ਿਪ ਦਾ ਇਟਸ ਅ ਵੈਰੀ ਸੀਰੀਅਸ ਇਸ਼ੂ ਕਿ ਸੇ ਦੇ ਖੈਰਾ ਸਾਹਿਬ ਨਾਲ ਦੇ ਮੇ ਹੈ ਪੋਲਿਟਿਕਲ ਡਿਫਰੈਂਸਿਸ ਚੋ ਬੜੇ ਵਿਵਾਦ ਕਿਸਮ ਦੇ ਵਿਜ਼ ਮਰਕਿਊਰੀਅਲ ਟਾਈਪ ਇਥੇ ਦੀ ਇਹਨਾਂ ਨੇ ਛੱਡਦੀ ਲੀਡਰਸ਼ਿਪ ਸੀਗੇ ਲੀਡਰ ਆਪੋਜੀਸ਼ਨ ਸੀਗੇ ਕਾਂਗਰਸ ਛੱਡਦੀ ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ ਕਾਂਗਰਸ ਸੈਂਟਰ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ ਕਹਿੰਦੇ ਐ ਇਹਨਾਂ ਨੂੰ ਖੇਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੂਲੀ ਦਾ ਸੋ ਕਾਲਡ ਅੰਤਪ੍ਰਧਾਨਤਾ ਉਹ ਹੈ ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ ਹਾਈਸਟ ਐਸ ਫਾਰ ਐਸ ਕਾਂਗਰਸ ਹਾਈ ਕਮਾਂਡ ਕੋਲ ਉਹਨਾਂ ਨੇ ਪਰਸਨਲ ਫੋਨ ਕਰਕੇ ਯਾਦ ਕਰੋ ਕਿਉਂਕਿ ਮੈਂ ਪਾਰਟੀ ਜੇ ਸੀਗਾ ਮੈਨੂੰ ਪਤਾ ਹੈ ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖੇਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀਗਾ ਬਿਕੋਜ਼ ਉਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ ਸੋ ਪੁੱਲ ਗਏ ਸੈਕੰਡ ਸਾਹਿਬ ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਹੈ ਇਹ ਇੱਥੇ ਵਾਲਾ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਾਬ ਕਿਸੇ ਨੇ ਧਰਨਾ ਲਾਇਆ ਉੱਥੇ ਕੋਈ ਕੋਈ ਬੋਲਿਆ ਕੋਈ ਚੁਸਕਿਆ ਨਾ ਜੋ ਆਤਾ ਹੈ ਕਿ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ ਖੇੜਾ ਸਾਬ ਤੋਂ ਖੇੜਾ ਛੁਡਾਓ ਖੇੜਾ ਸਾਬ ਨਹੀਂ ਰਹਿ ਕੇ ਖੇੜਾ ਛੁਡਾਓ ਪਾਲਿਸੀ ਚੱਲ ਰਹੀ ਹੈ ਜਿਹੜੇ ਫੰਨੇ ਗਾਂਚਕਣਾ ਬਣਾਈ ਬੈਠੇ ਹੈ ਚੀਫ ਮਿਨਿਸਟਰੀ ਦੀ ਉਹਨਾਂ ਨੂੰ ਉਹ ਸੂਲ ਵਾਂਗੂ ਚੁਦੇ ਬੇਦੇ ਵਾਲਾ ਅੰਡਾ ਤੇ ਨਿਕਲ ਗਿਆ ਜਾਣ ਦੇ ਅੰਦਰ ਕੋਈ ਨਹੀਂ ਬੋਲਿਆ ਸਭ ਪਰ ਬੋਲਣ ਕੀ ਕੱਲ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ ਨੇ ਤਾਂ ਵੀ ਡਿਸਪਲਿਨ ਵਾਲਾ ਕਰ ਦੇਣਾ ਸੀ ਕਿਉਂਕਿ ਆ ਬੋਲਦੇ ਬਾਦ ਹੈ ਜਿਨ੍ਹਾਂ ਨਾਲ ਇਹਨਾਂ ਦੀ ਜੱਫੀ ਪਹਿਨਣ ਵਾਲੀ ਹੈ ਕੇਚਰੀਵਾਲ ਸਾਹਿਬ ਤੇ ਭਗਵੰਦ ਮਾਨ ਜੀ ਨਾਲ ਵੀ ਇਹਨਾਂ ਦੇ ਗਲਾਬ ਬੋਲਦੇ ਐ ਸੋ ਇਜ਼ ਕ੍ਰੀਏਟਿੰਗ ਇਨਡਿਸਪਲਿਨ ਚੈਰ ਮੀ ਵਿਲ ਨੋਟਿਸ ਯੂਲ ਚੇਜ ਆਨ ਦਾ ਬੋਰਡ ਵੀ ਯੂ ਹੈਵ ਬੀਨ ਅਕਿਊਜ਼ਡ ਆਫ ਇਨਡਿਸਪਲਿਨ ਚੈਹ ਤਾਂ ਉਹਨਾਂ ਨੂੰ ਇਨਡਿਸਪਲਿਨ ਦਾ ਨੋਟਿਸ ਪੇਜ ਦੇ ਉਹ ਬੇਨਕਾਬ ਹੋਗੇ ਦੁਜੇ ਬੇਨਕਾਬ ਹੋਗੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਬਾਰ ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸ ਇਸ ਐ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ ਸਾਰੇ ਚੋਰ ਐ ਸਾਰਿਆਂ ਨੂੰ ਅੰਦਰ ਤੱਕੂਗਾ ਮੈਂ ਫੂਲ ਪ੍ਰੂਫ ਓਪਨ ਐਂਡ ਸ਼ਟ ਕੇਸ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਇਫ ਬਟ ਕੁਝ ਨਹੀਂ ਅਸੀਂ ਕੋਰਟ ਦੇ ਅੰਦਰ ਲਾਇਆ ਤੇ ਥਾ ਦੇਣੇ ਅੰਦਰ 15 15 20 20 ਸਾਲ ਵਾਸਤੇ ਅੰਦਰ ਜਾਣਗੇ ਉਹ ਕੇਸ ਤਾਂ ਖੋਲੇ ਨਹੀਂ ਕਿਉਂ ਕਿ ਉਹਨਾਂ ਨਾਲ ਸੈਟਿੰਗ ਹੈ ਚੋਰ ਸਿਪਾਈ ਇਕੱਠੇ ਰਲ ਗਏ ਸਾਬ ਅਗਰ ਕਿਸੇ ਲੋਗ ਮੈਨੂੰ ਪੁੱਛਦੇ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ ਉਹ ਮੈਂ ਤੁਹਾਡੇ ਸਾਹਮਣੇ ਹੈ ਚੋਰ ਸਿਪਾਈ ਰਲ ਗਏ ਸਾਬ ਪੰਜਾਬ ਲੁੱਟ ਰਹੇ ਪੰਜਾਬ ਨੂੰ ਚੱਕ ਮਾਰ ਰਹੇ ਕੋ ਪੰਜਾਬ ਦੀ ਗੱਲ ਕਰਦਾ ਚਾਹੇ ਨਰਜੋਤ ਸਿੰਘ ਦੂ ਕਰਦੇ ਆ ਚਾਹੇ ਸੁਖਪਾਲ ਖੈਰਾਜੀ ਕਰਦੇ ਆ ਕੋਈ ਬੋਲਦਾ ਅੰਦਰ ਕਰ ਦਿਓ ਤੇ ਹੁਣ ਬੈਠੇ ਉਥੇ ਆਪ ਕਹੀ ਜਾਂਦੇ ਬੇ ਸਮਨ ਗਲਤ ਹੋਏ ਸਮਨ ਕੋਈ ਗਲਤ ਨਹੀਂ ਹੈ ਸਾਬ ਕੇਜਰੀਵਾਲ ਸਾਹਿਬ ਈ ਢੀ ਤੋਂ ਲੁਕਦੇ ਫਿਰਦੇ ਐ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੋਂ ਲੁਕਦੇ ਫਿਰਦੇ ਐ ਪੰਜਾਬੀਆਂ ਦੇ ਫਿਤਰੇ ਦਾ ਸਾਹਿਬ ਪੰਜਾਬੀਆਂ ਦੀ ਪਛਾਣ ਇਸ ਗੱਲੋਂ ਐ ਵੀ ਅਸੀਂ ਚਲੋ ਚੰਗੇ ਮਾੜੇ ਵਿਆਹ ਸ਼ਾਦੀ ਵਾਲੇ ਟਾਈਮ 'ਚ ਤਾਂ ਸ਼ਾਇਦ ਪਾਸੇ ਹੋ ਜਾਈਏ ਪਰ ਜਦੋਂ ਕਿਦਰ ਨੂੰ ਭੀੜ ਪੈਂਦੀ ਆ ਨਾ ਉਦੋਂ ਪੰਜਾਬੀ ਚ ਇੱਕ ਇੰਨਾ ਹੀ ਫਰਕ ਆ ਆਪਸ ਵਿੱਚ ਜਾ ਕੇ ਛਾਤੀ ਦਾ ਦਿੰਦੇ ਤੇ ਮੇਰੇ ਸ਼ੇਰ ਤਾਂ ਟਾਪ ਲਾ ਕੇ ਵਿਸ਼ਾਖਾਪਟਨਮ ਬੈਠੇ ਵੀ ਮੈਂ ਤਾਂ 4 ਦਿਨ ਧਿਆਨ ਲਈ ਬੈਠਾ ਧਿਆਨ ਤਾਂ ਲਾਣਾ ਸੀਗਾ ਪੰਜਾਬ ਤੇ ਲੋਕਾਂ ਨੇ 92 ਸੀਟਾਂ ਦਿੱਤੀਆਂ ਵੀ ਪੰਜਾਬ ਦਾ ਧਿਆਨ ਕਰੋ ਉਹ ਆਪ ਦਾ ਧਿਆਨ ਕਰੀ ਜਾਂਦੇ ਉੱਥੇ ਬੈਠ ਕੇ ਪੰਜਾਬੀਅਤ ਕੋਈ ਮਾੜੀ ਮੋਤੀ ਬਚੀ ਸੀ ਭਗਵੰਤ ਮਾਨ ਜੀ ਸੇ ਉਹ ਅੱਜ ਦੇ ਬਾਅਦ ਸਭ ਨੂੰ ਕਲੀਅਰ ਹੋ ਗਿਆ ਵੀ ਆ ਪੰਜਾਬੀ ਪੰਜਾਬੀਅਤ ਦਾ ਇੱਥੇ ਕੁਝ ਵੀ ਲੈਣਾ ਦੇਣਾ ਨਹੀਂ ਜਿਹੜਾ ਇਸ ਟਾਈਮ ਦੇ ਵਿੱਚ ਜਿਸ ਆਦਮੀ ਨੇ ਭਗਵੰਤ ਮਾਨ ਜੀ ਨੂੰ ਜਿਹੜੇ ਜਾ ਕੇ ਉਹਦੇ ਪੈਰੀਂ ਏਤਲਾਉਂਦੇ ਸੀ ਕਿ ਜੀ ਕੋਲ ਮੇਰੇ ਕੋਲ ਮੁਰਚੇ ਛੋਟ ਆਇਆ ਭਗਵੰਤ ਮਾਨ ਜੀ ਉਹਨਾਂ ਨੇ ਜਾ ਕੇ ਪੈਰੀਂ ਏਤਲਾਉਂਦੇ ਸੀਗੇ ਵੀ ਇਹਨੇ ਮੈਨੂੰ ਮੁੱਖ ਮੰਤਰੀ ਬਣਾਇਆ ਉਹ ਦਾ ਉਹਨੂੰ ਵਕਤ ਪਿਆਖੜਾ ਤੇ ਉਹ ਉਥੇ ਵਿਸ਼ਾਖਾਪੁਰ ਨੂੰ ਬਿਠੇ ਐ ਸੋ ਮੇਰੇ ਕਹਿਣ ਦਾ ਭਾਵ ਹੈ ਸਭ ਉਹਨਾਂ ਦੀ ਆਪਣੀ ਆਪਣੀ ਕਰਤੂਤਾ ਹੈ ਦੇ ਵਿਲ ਪੇ ਫॉर देयर ਡੀਡਸ ਬਟ ਮੈਂ ਪੰਜਾਬ ਦੇ ਲੋਕਾਂ ਨੂੰ ਆਹ ਕਹਿਣਾ ਚਾਹਨਾ ਸਾਥੀਓ ਇੱਕ ਵਾਰੀ ਧੋਖਾ ਹੋ ਗਿਆ ਸਬਕ ਬੰਦਾ ਜਿਹੜਾ ਨਹੀਂ ਸਿੱਖਦਾ ਨਾ ਉਹਨਾਂ ਦੇ ਨਾਲ ਬਾਰ ਬਾਰ ਧੋਖਾ ਹੁੰਦਾ ਹੈ ਸਬਕ ਇਸ ਗੱਲ ਤੋਂ ਜਿਹੜਾ ਸਬਕ ਨਿਕਲਦਾ ਹੈ ਜਿਹੜੇ ਲੋਕ ਆਪਣੇ ਵਰਕਰ ਦੀ ਛੱਡੋ ਸਾਹਿਬ ਆਪਣੇ ਲੀਡਰ ਦੀ ਬਾਹ ਨਹੀਂ ਫੜ ਸਕਦੇ ਉਹ ਪੰਜਾਬ ਦੀ ਬਾਹ ਫੜਨਗੇ ਸਾਹਿਬ ਉਹ ਆ ਕੇ ਪੰਜਾਬ ਦਾ ਕੋ ਭਲਾ ਕਰ ਦੇਣਗੇ ਪੁੱਛੋ ਕਹ ਖੇੜਾ ਸਾਹਿਬ ਕਹੜਾ ਸਾਹਿਬ ਨਹੀਂ ਕਰਨਗੇ ਜਦੋਂ ਸੌਰੀ ਮੇਰੇ ਮੂੰਹ ਚੋਂ ਖੇੜਾ ਖੇੜਾ ਕਿਉਂਕਿ ਲੋਕ ਖੇੜਾ ਛਡਾਣ ਨੂੰ ਪਾਜੀ ਜਾਂਦੇ ਖੇੜਾ ਸਾਹਿਬ ਪਤਾ ਨਹੀਂ ਕੀ ਕੋਰੋਨਾ ਹੋ ਗਿਆ ਉਹਨਾਂ ਦੇ ਕਿਹੜਾ ਵਾਇਰਸ ਦੁਬਾਰਾ ਹੋ ਗਿਆ ਵੀ ਸਾਰੀ ਕਾਂਗਰਸ ਸਾਰੀ ਉਸ ਤੋਂ ਉਹਨਾਂ ਤੋਂ ਪਾਜੀ ਜਾਂਦੇ ਹੈ ਕੀ ਗੁਨਾਹ ਕੀ ਕੀਤਾ ਸੋ ਇਹ ਲੋਕ ਕਿਸੇ ਦੇ ਸਗੇ ਨਹੀਂ ਸਾਫ ਸਿਰਫ ਆਪਣੇ ਸਗੇ ਹੈ ਆਪਣਾ ਧਿਆਨ ਕਰਨ ਵਾਸਤੇ ਚਾਹੇ ਵਿਸਾਖਾਪਤਨ ਨੂੰ ਭੇਜਣ ਚਾਹੇ ਇਥੇ ਭੇਜਣ ਇਹਨਾਂ ਤੋਂ ਬਚਣ ਦੀ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ ਮੈਂ ਤਾਂ ਇਹਨਾਂ ਹੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸਿੱਖਿਓ ਕਿ ਕਰੰਟ ਟੌਪਿਕ ਹੈ ਬਾਕੀ ਹੋਰ ਵੀ ਕਈ ਇਸ਼ੂਜ਼ ਹੈ ਫਿਰ ਦੁਬਾਰਾ ਮਿਲਾਂਗੇ I don't want to dilute this issue because ਮੈਂ ਸਮਝਦਾ ਬੀਐਸ ਤੋਂ ਵੱਡਾ ਕਿਸੇ ਪਾਰਟੀ ਲੀਡਰਸ਼ਿਪ ਚਾਹੇ ਉਹਨਾਂ ਦੀ ਪੰਜਾਬ ਲੀਡਰਸ਼ਿਪ ਹੈ ਚਾਹੇ ਸੈਂਟਰਲ ਲੀਡਰਸ਼ਿਪ ਹੈ ਚਾਹੇ ਆਮ ਆਦਮੀ ਪਾਰਟੀ ਦੀ ਉਹ ਥੇ ਕੇਜਰੀਵਾਲ ਜਾਵੇ ਚਾਹ ਪਗੰਤਮਾਨ ਜੀ ਇਹਨਾਂ ਦੇ ਕਰੈਕਟਰ ਦਾ ਆਇਨਾ ਇਸ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਸਾਹਿਬ ਥੈਂਕ ਯੂ ਦੇਖੋ ਮੈਂ بار بار ਇਹ ਦੁਹਰਾ ਰਹੇ ਆ ਆ ਫੈਸਲੇ ਨਾ ਤਾਂ ਚੰਡੀਗੜ੍ਹ ਤੋਂ ਨੇ ਨਾ ਹੀ ਜਲੰਧਰੋਂ ਨੇ ਸਾਹਿਬ ਆ ਦਿੱਲੀ ਬੈਠ ਕੇ ਪ੍ਰਾਈਮ ਮਿਨਿਸਟਰ ਲੈਵਲ ਤੇ ਸਾਡੇ ਰਾਸ਼ਟਰੀ ਆध्यक्ष ਨੱਡਾ ਜੀ ਅਮਿਸ਼ਾ ਜੀ ਉਹ ਬੈਠ ਕੇ ਨਾ ਗੱਲਾਂ ਤੇ ਫੈਸਲਾ ਲੈਣਗੇ ਬਟ ਜਿੱਥੇ ਤਾਈ ਅਸੀਂ ਜਿਹੜੀ ਤਿਆਰੀ ਅਸੀਂ ਤਿੰਨ ਦਿਨਾਂ ਤੋਂ ਆ ਜਿਹੜਾ ਗੀਤ ਸਾਰੇ ਕਰ ਰਹੇ ਆ ਇਟ ਇਜ਼ ਓਨਲੀ ਦੇਸ ਵੀ ਆਪਾਂ ਪੂਰੇ ਡਟ ਕੇ ਹੋਈ ਮੋਬਿਲਾਈਜ਼ ਐਵਰੀ ਦੇਖੋ ਮੋਬਿਲਾਈਜੇਸ਼ਨ ਖੜੇ ਪੈਰ ਨਹੀਂ ਹੁੰਦੀਆਂ ਅਸੀਂ ਤਾਂ ਆਪਣਾ ਪੂਰਾ ਕੋ ਸਾਰਾ ਸਮਾਨ ਝੋਕ ਦੇਣਗੇ ਸਭ ਚੱਕਰ ਸਾਹਿਬ ਆਫਿਸ ਟਾਕਸ ਰਿਗਾਰਡਿੰਗ ਦ ਕੰਬਾਈਨ ਤੁਹਾਡੇ ਦੇ ਤੇ ਕੀ ਓਪੀਨਿਅਨ ਵਾਟ ਡੂ ਯੂ ਥਿੰਕ My opinion, I will tell, sorry, this is not the time and the place to share my opinion. This is between the high command and me. Because it's not just my opinion which matters. They would like to have opinion of the leadership. They would like to have the opinion of the Punjabis. What do they think? That is what is important. And that we like we are in public life, we interact with people, we get the feedback. So we will collect that all that information. and. everybody is, my feedback is everybody is concerned about future of punjab, which is seems right now very bleak. in fact, it is dark. the way it is going, only yesterday, day before the day new year started, they have taken a loan of another 2,500 crore rupees. i stand corrected because i had said this government is taking 100 crore, crore rupees of loan every day. now i think at the current calculation, it comes down to something like 130 to 135 crore rupees a day. This is how this government is running. All these pre which are so-called ravies, are being done at the cost of medical help, medical uh, help, education, basic infrastructure. Now every time you place a Sarkhan, they patch me si patch They are waiting for Sanu Centre On one hand they say we have surplus funds, they have 8,000 crore rupees. Unutilized sitting with them from central government, but they are not bothered about this. Only the an they want to have is the an on themselves. That is it. Sir?